ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਜਿਵੇਂ ਆਪਣਾ ਚੈਨਲ ਭਾਈ ਡੇਲੀ ਆਪਾਂ ਦੱਸਾਂ ਪਾਉਣੇ ਆ ਮਸ਼ੀਨਰੀਆਂ ਦੀਆਂ ਵੀ ਕਿੱਥੇ ਕੀ ਖੜਾ, ਕਿੱਥੇ ਕੀ ਖੜਾ, ਤੇ ਅੱਜ ਵੀ ਆਪਾਂ ਬਾਈ ਦੋ ਤਿੰਨ ਚੀਜ਼ਾਂ ਲੈ ਕੇ ਆਏ ਆ ਆਪਣੇ ਚੈਨਲ ਤੇ। ਤੇ ਬਾਕੀ ਬਾਈ ਆਪਣੇ ਚੈਨਲ ਤੇ ਜਿਹੜੇ ਨਵੇਂ ਆ, ਪੁਰਾਣੇ ਆ, ਜਿਹੜੇ ਨਵੇਂ ਵੇਂਹਦੇ ਆ ਭਾਈ, ਉਹ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ। ਤੇ ਜਿਹੜੇ ਬਾਈ ਆਪਣੇ ਚੈਨਲ ਨਹੀਂ ਕਰਿਆ ਜਿਨ੍ਹਾਂ ਨੇ ਸਬਸਕ੍ਰਾਈਬ, ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਤੇ ਆਪਾਂ ਡੇਲੀ ਭਾਈ ਦੱਸਾਂ ਪਾਇਆ ਕਰਾਂਗੇ। ਤੇ ਜਿਹੜੇ ਨੇ ਆਪਾਂ ਨੂੰ ਭੇਜਣੀਆਂ ਭਾਈ, ਕੋਈ ਮਸ਼ੀਨਰੀ ਭੇਜਣੀ ਆ ਬਾਈ, ਆਪਾਂ ਨੂੰ ਭੇਜ ਦਿਆ ਕਰੋ। ਤੇ ਬਾਕੀ ਆਪਣੀ ਫ੍ਰੀ ਐਡ ਆ ਬਾਈ ਡੇਲੀ, ਤੇ ਆਪਣਾ ਉੱਪਰ WhatsApp number ਚੱਲੀ ਜਾਂਦਾ, WhatsApp ਤੇ ਭੇਜ ਦਿਆ ਕਰੋ। ਤੇ ਕਈ ਭਰਾ ਆਖਣਗੇ ਬਈ ਆ ਤੂੰ ਡੇਲੀ ਆਹ ਫ੍ਰੀ ਫ੍ਰੀ ਐਡ ਦੱਸੀ ਜਾਂਦਾ, ਤੇ ਇਹ ਬਈ ਮੈਨੂੰ ਫੋਨ ਬਹੁਤ ਆਉਂਦੇ ਆ ਪਿੰਡ ਚੋਂ ਵੀ ਬਾਈ ਤੂੰ ਕੀ ਹਿਸਾਬ ਕਿਤਾਬ ਆ। ਕੱਲ੍ਹ ਅੱਜ ਗੰਗਾ ਤੋਂ ਦੋ ਤਿੰਨ ਫੋਨ ਆਏ ਮੈਨੂੰ, ਗੰਗਾ ਪਿੰਡ ਆ ਅਬਲੂ ਜ਼ਿਲ੍ਹੇ ਦਾ, ਵੀ ਕੀ ਹਿਸਾਬ ਕਿਤਾਬ ਆ। ਤੇ ਉਹ ਬਈ ਹਿਸਾਬ ਕਿਤਾਬ ਆਪਣਾ ਆਹੀ ਆ ਵੀ ਬਾਈ ਮੈਨੂੰ ਡੇਲੀ ਮੈਨੂੰ ਦੱਸਣਾ ਪੈਂਦਾ ਵੀ ਬਾਕੀ ਮੇਰੀ ਐਡ ਫ੍ਰੀ ਆ ਬਾਈ, ਤੇ ਬਾਕੀ ਮੈਂ ਚੈਨਲ ਤੇ ਆਪਦੇ ਦੱਸਾਂ ਹੀ ਪਾਉਣਾ, ਤੇ ਦੱਸਾਂ ਆਪਾਂ ਡੇਲੀ ਪਾਉਣੇ ਆ। ਤੇ ਜਿਹੜਾ ਮਰਜ਼ੀ ਭਰਾ ਆਪਾਂ ਨੂੰ ਭੇਜੀ ਜਾਵੇ, ਤੇ ਆਪਾਂ ਜੋ ਮਸ਼ੀਨਰੀ ਆ ਭਾਈ ਆਪਾਂ ਡੇਲੀ ਦੱਸ ਪਾ ਦਿਆ ਕਰਾਂਗੇ ਆਪ ਤੇ, ਜਿੰਨੇ ਕੁ ਆਪਣੇ ਭਰਾ ਚੈਨਲ ਤੇ ਦੇਖਦੇ ਆ। ਤੇ ਬਾਕੀ ਬਾਈ ਆਪਣੇ ਚੈਨਲ ਤੇ ਜਿੰਨੇ ਭਰਾ ਦੇਖਦੇ ਆ, ਉਹਨਾਂ ਨੂੰ ਸਾਰਿਆਂ ਨੂੰ ਆਪਾਂ ਦੱਸ ਦਿਆ ਕਰਾਂਗੇ। ਤੇ ਬਾਕੀ ਆਪਣੀ ਵੀਡੀਓ ਬਾਈ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰ ਦਿਆ ਕਰੋ ਤੇ ਅੱਗੇ ਬਾਈ ਲਾਈਕ ਕਰ ਦਿਆ ਕਰੋ। ਤੇ ਅੱਜ ਆਪਣੇ ਕੋਲ ਟਰੈਕਟਰ ਆਇਆ ਬਾਈ ਦੋ ਹਜ਼ਾਰ ਚਾਰ ਮਾਡਲ ਸੋਨਾਲੀਕਾ ਟਰੈਕਟਰ ਆ। ਤੇ ਬਾਈ ਕਹਿੰਦਾ ਟਰੈਕਟਰ ਬਾਈ ਮੇਰਾ ਬਹੁਤ ਸਾਫ਼ ਆ ਤੇ ਸੋਹਣਾ ਬਹੁਤ ਆ। ਦੋ ਦੋ ਹਜ਼ਾਰ ਚਾਰ ਮਾਡਲ ਆ ਤੇ ਬਾਈ ਕਹਿੰਦਾ ਦੋ ਲੱਖ ਤੇ ਪੱਚੀ ਹਜ਼ਾਰ ਦਾ ਮੈਂ ਦੇ ਦੂੰਗਾ ਜੇ ਕਿਸੇ ਭਰਾ ਨੇ ਲੈਣਾ ਹੋਵੇ ਸੋਨਾਲੀਕਾ ਪੰਜਾਹ ਦਾ। ਤੇ ਬਾਕੀ ਬਾਈ ਦਾ ਥੱਲੇ ਐਡਰੈਸ ਚੱਲੀ ਜਾਂਦਾ, ਜੇ ਭਾਈ ਕਿਸੇ ਨੂੰ ਲੋੜ ਆ ਤੇ ਬਾਈ ਨੂੰ ਫੋਨ ਲਾ ਲਿਓ, ਫੋਨ ਨੰਬਰ ਵੀ ਥੱਲੇ ਆ। ਤੇ ਬਾਕੀ ਬਾਈ ਇੱਕ ਹੋਰ ਸੋਨਾਲੀਕਾ ਟਰੈਕਟਰ ਕਿਸੇ ਭਰਾ ਨੇ ਆਪਾਂ ਨੂੰ ਭੇਜਿਆ, ਉਹ ਸੋਨਾਲੀਕਾ ਟਰੈਕਟਰ ਆ ਜਿਹੜਾ ਉਹ ਬਾਈ ਉਨਤਾਲੀ ਦਾ ਸੋਨਾਲੀਕਾ ਟਰੈਕਟਰ ਆ ਤੇ ਦੋ ਹਜ਼ਾਰ ਦਸ ਮਾਡਲ ਆ। ਤੇ ਬਾਈ ਕਹਿੰਦੇ ਦੋ ਲੱਖ ਤੇ ਪੱਚੀ ਹਜ਼ਾਰ ਦਾ ਦੇ ਦਾਂਗੇ ਆਪਾਂ ਟਰੈਕਟਰ ਬਈ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ। ਤੇ ਉਹ ਵੀ ਟਰੈਕਟਰ ਘਰੂ ਟਰੈਕਟਰ ਆ ਤੇ ਬਹੁਤ ਵਧੀਆ ਟਰੈਕਟਰ ਬਾਈ, ਬਾਈ ਤਾਂ ਕਹਿੰਦੇ ਚੰਗਾ ਚੰਗਾ ਟਰੈਕਟਰ ਆ ਬਾਈ। ਤੇ ਦੋ ਲੱਖ ਪੱਚੀ ਹਜ਼ਾਰ ਦਾ ਟਰੈਕਟਰ ਬਾਈਆਂ ਦੇ ਬਾਈ ਦੇ ਦਾਂਗੇ। ਤੇ ਜੇ ਬਾਈ ਕਿਸੇ ਨੂੰ ਕੋਈ ਟਰੈਕਟਰ ਦੀ ਲੋੜ ਆ, ਜੇ ਕਿਸੇ ਨੇ ਸੋਨਾਲੀਕਾ ਟਰੈਕਟਰ ਉਨਤਾਲੀ ਦਾ ਲੈਣਾ ਹੋਵੇ, ਤੇ ਬਾਕੀ ਬਾਈਆਂ ਦਾ ਥੱਲੇ ਐਡਰੈਸ ਆ ਤੇ ਥੱਲੇ ਫੋਨ ਨੰਬਰ ਆ, ਤੇ ਬਾਈਆਂ ਨੂੰ ਫੋਨ ਲਾ ਲਿਓ। ਤੇ ਬਾਕੀ ਬਾਈ ਇੱਕ ਕਿਸੇ ਭਰਾ ਨੇ ਆਪਾਂ ਨੂੰ ਪਲੈਟੀਨਾ ਮੋਟਰਸਾਈਕਲ ਭੇਜਿਆ, ਉਹ ਕਹਿੰਦੇ ਵੀ ਪਲੈਟੀਨਾ ਮੋਟਰਸਾਈਕਲ ਆ ਜਿਹੜਾ ਉਹ ਆਪਣਾ ਉੱਨੀ ਮਾਡਲ ਆ ਤੇ ਬਗੈਰ ਸੈਲਫ ਤੋਂ ਆ। ਕਈ ਵਾਰੀ ਸੈਲਫ 'ਚ ਵੀ ਆਉਂਦੇ, ਅਠਾਰਾਂ ਸਤਾਰਾਂ ਤੋਂ ਸ਼ੁਰੂ ਹੋ ਗਏ ਸੀ ਪਲੈਟੀਨੇ। ਤੇ ਉੱਨੀ ਮਾਡਲ ਆ, ਬਗੈਰ ਸੈਲਫ ਤੋਂ ਆ, ਤੇ ਬਾਈ ਕਹਿੰਦੇ ਵੀ ਸਾਫ਼ ਪੂਰਾ ਵਧੀਆ, ਜਮਾਂ ਨਵਾਂ ਹੀ ਪਿਆ ਮੋਟਰਸਾਈਕਲ, ਚੱਲਿਆ ਵੀ ਬਹੁਤ ਘੱਟ ਆ। ਜੇ ਭਾਈ ਕਿਸੇ ਨੇ ਮੋਟਰਸਾਈਕਲ ਲੈਣਾ ਤੇ ਬਾਈ ਕਹਿੰਦੇ ਪੂਰੇ ਪੰਤਾਲੀ ਹਜ਼ਾਰ ਦਾ ਆਪਾਂ ਦੇ ਦਾਂਗੇ। ਤੇ ਬਾਕੀ ਬਾਈ ਦਾ ਥੱਲੇ ਐਡਰੈਸ ਚੱਲਦਾ ਤੇ ਥੱਲੇ ਫੋਨ ਨੰਬਰ ਆ, ਜੇ ਕਿਸੇ ਨੂੰ ਪਲੈਟੀਨਾ ਮੋਟਰਸਾਈਕਲ ਚਾਹੀਦਾ ਤੇ ਬਾਈ ਬਾਈ ਕਹਿੰਦਾ ਪੰਤਾਲੀ ਹਜ਼ਾਰ ਦਾ ਮੈਂ ਜਾਇਜ਼ ਜਾਇਜ਼ ਦੇ ਦੂੰਗਾ, ਤੇ ਪੂਰਾ ਵਧੀਆ ਰੀਜਨਲ ਮੋਟਰਸਾਈਕਲ ਆ ਪਲੈਟੀਨਾ। ਤੇ ਬਾਕੀ ਬਾਈ ਅੱਜ ਆਪਣੇ ਕੋਲੇ ਇੰਨਾ ਕੁ ਭੇਜਿਆ ਸੀ, ਦੋ ਤਿੰਨ ਚੀਜ਼ਾਂ ਹੀ ਭੇਜੀਆਂ ਸੀ। ਤੇ ਬਾਕੀ ਜੇ ਕਿਸੇ ਭਰਾ ਨੇ ਭੇਜਣਾ ਭਾਈ ਆਪਾਂ ਨੂੰ ਭੇਜ ਦਿਆ ਕਰੋ ਡੇਲੀ ਆਪਦੀ ਚੀਜ਼ ਕੋਈ ਮਸ਼ੀਨਰੀ, ਆਪਣਾ ਉੱਪਰ WhatsApp number ਚੱਲੀ ਜਾਂਦਾ। ਤੇ ਬਾਕੀ ਆਪਾਂ ਡੇਲੀ ਦੱਸਦੇ ਰਹਿੰਦੇ ਆ ਵੀ ਆਪਣੀ ਫ੍ਰੀ ਐਡ ਆ ਬਾਈ, ਜੋ ਤੁਸੀਂ ਭੇਜੋਗੇ ਤੇ ਉਹ ਬਾਈ ਆਪਦਾ ਸਹੀ ਐਡਰੈਸ ਪਾ ਦਿਆ ਕਰੋ, ਤੇ ਉਹ ਆਪਾਂ ਬਾਈ ਦੱਸ ਹੀ ਪਾਉਣੀ ਆ ਆਪਦੇ ਚੈਨਲ ਤੇ, ਤੇ ਆਪਾਂ ਦੱਸ ਦਿਆ ਕਰਾਂਗੇ ਵੀ ਆਹ ਭਰਾ ਨੇ ਬਾਈ ਆਹ ਆਹ ਕੁਛ ਵੇਚਣਾ, ਇਹਨੇ ਟਰੈਕਟਰ ਵੇਚਣਾ, ਟਰਾਲੀ ਵੇਚਣੀ ਆ। ਡੇਲੀ ਭੇਜੀ ਜਾਓ ਬਾਈ, ਕੋਈ ਚੱਕਰ ਨਹੀਂ, ਆਪਾਂ ਨੂੰ ਜਿੰਨੀਆਂ ਕੁ ਵਧਣਗੀਆਂ ਆਪਾਂ ਵੱਧ ਵੀ ਦੱਸ ਦਿਆ ਕਰਾਂਗੇ, ਕੋਈ ਚੱਕਰ ਨਹੀਂ, ਜਿੰਨੀਆਂ ਆਉਣਗੀਆਂ ਆਪਾਂ ਡੇਲੀ ਦੱਸ ਦਿਆ ਕਰਾਂਗੇ। ਤੇ ਬਾਕੀ ਬਾਈ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।